ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਐਲਨ Musk ਕਦੇ ਵੀ ਆਪਣੇ ਮਨ ਦੀ ਗੱਲ ਕਹਿਣ ਤੋਂ ਨਹੀਂ ਡਰਦਾ। ਜੀ ਹਾਂ, ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਰਫ ਟਵਿੱਟਰ ਉੱਤੇ ਬਿਨਾਂ ਫਿਲਟਰ ਕੀਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ। ਹੁਣ Musk ਨੇ ਜਨਤਕ ਤੌਰ ਉੱਤੇ ਕਿਹਾ ਹੈ ਕਿ ਉਸ ਦਾ ਮੰਨਣਾ ਹੈ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਵ ਦੇ ਵਿੱਚ ਫਸਣ ਵਾਲੀ ਹੈ। ਐਕਸ ਉੱਤੇ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ, ਜਿਹਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਅਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖਤਰੇ ਦੀ ਘਾਟ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ।
ਟੈਸਲਾ ਦੇ ਮਾਲਕ ਅਰਬਪਤੀ ਐਲਨ Musk ਦੁਨੀਆ ਨੂੰ ਭਵਿੱਖ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ, ਭਾਵੇਂ ਇਹ ਆਬਾਦੀ ਦੇ ਵਿੱਚ ਗਿਰਾਵਟ ਹੋਵੇ ਜਾਂ ਫਿਰ ਏ ਆਈ ਦੀ ਵਰਤੋਂ। ਐਲਨ Musk ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ ਪੰਜ ਤੋਂ ਦਸ ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਜੰਗ ਛਿੜ ਸਕਦੀ ਹੈ। ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ। ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ Musk ਨੇ ਕਿਹਾ ਹੈ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਵਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ। ਟਰੰਪ ਪ੍ਰਸ਼ਾਸਨ ਦੇ ਨਾਲ ਕੰਮ ਕਰਨ ਵਾਲੇ Musk ਨੇ ਇਹ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਜਵਾਬ ਦੇ ਵਿੱਚ ਦਿੱਤੀ, ਜਿਸ ਨੇ ਦਾਅਵਾ ਕੀਤਾ ਹੈ ਕਿ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨੇ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਖਤਰਾ ਨਹੀਂ ਹੈ। ਜਵਾਬ ਦੇ ਵਿੱਚ Musk ਨੇ ਖੁੱਲ੍ਹ ਕੇ ਕਿਹਾ ਕਿ ਇਹ ਵੱਡੀ ਜੰਗ ਨੇੜੇ ਹੈ। ਹਾਲਾਂਕਿ ਐਲਨ Musk ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਦੇ ਵਿੱਚ ਨਹੀਂ ਦੱਸਿਆ, ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ, ਪਰ ਉਹਨਾਂ ਦੇ ਐਕਸ ਯੂਜ਼ਰ ਦੇ ਏ ਆਈ ਗ੍ਰੋਕ ਨੇ ਕਿਹਾ ਕਿ ਪਿਛਲੇ ਇੱਕ ਬਿਆਨ ਦੇ ਵਿੱਚ Musk ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਤੇ ਵਿਸ਼ਵ ਵਿਆਪੀ ਟਕਰਾਵ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਿਵਸਥਾ ਨੂੰ ਸੰਬੋਧਿਤ ਕੀਤਾ ਸੀ। ਤੇ Musk ਪਹਿਲਾਂ ਹੀ ਸੰਯੁਕਤ ਰਾਜ ਦੇ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ। ਗ੍ਰੋਕ ਨੇ ਕਿਹਾ ਕਿ ਐਲਨ Musk ਨੇ ਕੋਈ ਪੱਖ ਜਾਂ ਕਾਰਨ ਨਹੀਂ ਦੱਸਿਆ। ਗ੍ਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ Musk ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਧਰ ਉੱਤੇ ਪ੍ਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਵ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਘਰੇਲੂ ਯੁੱਧ ਦੀ ਚੇਤਾਵਨੀ ਦਿੱਤੀ ਹੈ। Musk ਦਾ ਕਹਿਣਾ ਹੈ ਕਿ ਪਰਮਾਣੂ ਰੋਕਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵੱਧ ਰਿਹਾ ਹੈ। ਹਾਲਾਂਕਿ Musk ਨੇ ਆਪਣੀ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ, ਪਰ ਮੰਨਿਆ ਜਾਂਦਾ ਹੈ ਕਿ ਉਹ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਦਰੂਨੀ ਸੰਕਟਾਂ ਦਾ ਹਵਾਲਾ ਦੇ ਰਹੇ ਸੀ।
ਐਲਨ Musk ਕਦੇ ਵੀ ਆਪਣੇ ਮਨ ਦੀ ਗੱਲ ਕਹਿਣ ਤੋਂ ਨਹੀਂ ਡਰਦਾ। ਜੀ ਹਾਂ, ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਰਫ ਟਵਿੱਟਰ ਉੱਤੇ ਬਿਨਾਂ ਫਿਲਟਰ ਕੀਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ। ਹੁਣ Musk ਨੇ ਜਨਤਕ ਤੌਰ ਉੱਤੇ ਕਿਹਾ ਹੈ ਕਿ ਉਸ ਦਾ ਮੰਨਣਾ ਹੈ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਵ ਦੇ ਵਿੱਚ ਫਸਣ ਵਾਲੀ ਹੈ।
ਐਕਸ ਉਤੇ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ, ਜਿਹਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਅਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖਤਰੇ ਦੀ ਘਾਟ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ।
ਟੈਸਲਾ ਦੇ ਮਾਲਕ ਅਰਬਪਤੀ ਐਲਨ Musk ਦੁਨੀਆ ਨੂੰ ਭਵਿੱਖ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ, ਭਾਵੇਂ ਇਹ ਆਬਾਦੀ ਦੇ ਵਿੱਚ ਗਿਰਾਵਟ ਹੋਵੇ ਜਾਂ ਫਿਰ ਏ ਆਈ ਦੀ ਵਰਤੋਂ। ਐਲਨ Musk ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ ਪੰਜ ਤੋਂ ਦਸ ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਜੰਗ ਛਿੜ ਸਕਦੀ ਹੈ। ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ। ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ Musk ਨੇ ਕਿਹਾ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਵਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ। ਟਰੰਪ ਪ੍ਰਸ਼ਾਸਨ ਦੇ ਨਾਲ ਕੰਮ ਕਰਨ ਵਾਲੇ Musk ਨੇ ਇਹ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਜਵਾਬ ਦੇ ਵਿੱਚ ਦਿੱਤੀ, ਜਿਸ ਨੇ ਦਾਅਵਾ ਕੀਤਾ ਹੈ ਕਿ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨੇ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਖਤਰਾ ਨਹੀਂ ਹੈ। ਜਵਾਬ ਦੇ ਵਿੱਚ Musk ਨੇ ਖੁੱਲ੍ਹ ਕੇ ਕਿਹਾ ਕਿ ਇਹ ਵੱਡੀ ਜੰਗ ਨੇੜੇ ਹੈ। ਹਾਲਾਂਕਿ ਐਲਨ Musk ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਦੇ ਵਿੱਚ ਨਹੀਂ ਦੱਸਿਆ, ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ, ਪਰ ਉਹਨਾਂ ਦੇ ਐਕਸ ਯੂਜ਼ਰ ਦੇ ਏ ਆਈ ਗ੍ਰੋਕ ਨੇ ਕਿਹਾ ਕਿ ਪਿਛਲੇ ਇੱਕ ਬਿਆਨ ਦੇ ਵਿੱਚ Musk ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਤੇ ਵਿਸ਼ਵ ਵਿਆਪੀ ਟਕਰਾਅ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਿਵਸਥਾ ਨੂੰ ਸੰਬੋਧਿਤ ਕੀਤਾ ਸੀ। ਤੇ Musk ਪਹਿਲਾਂ ਹੀ ਸੰਯੁਕਤ ਰਾਜ ਦੇ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ। ਗ੍ਰੋਕ ਨੇ ਕਿਹਾ ਕਿ ਐਲਨ Musk ਨੇ ਕੋਈ ਪੱਖ ਜਾਂ ਕਾਰਨ ਨਹੀਂ ਦੱਸਿਆ। ਗ੍ਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ Musk ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਧਰ ਉੱਤੇ ਪ੍ਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਅ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਘਰੇਲੂ ਯੁੱਧ ਦੀ ਚੇਤਾਵਨੀ ਦਿੱਤੀ ਹੈ। Musk ਦਾ ਕਹਿਣਾ ਹੈ ਕਿ ਪਰਮਾਣੂ ਰੋਕਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵੱਧ ਰਿਹਾ ਹੈ। ਹਾਲਾਂਕਿ Musk ਨੇ ਆਪਣੀ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ, ਪਰ ਮੰਨਿਆ ਜਾਂਦਾ ਹੈ ਕਿ ਉਹ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਦਰੂਨੀ ਸੰਕਟਾਂ ਦਾ ਹਵਾਲਾ ਦੇ ਰਹੇ ਸੀ।
ਐਲਨ Musk ਕਦੇ ਵੀ ਆਪਣੇ ਮਨ ਦੀ ਗੱਲ ਕਹਿਣ ਤੋਂ ਨਹੀਂ ਡਰਦਾ। ਜੀ ਹਾਂ, ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਰਫ ਟਵਿੱਟਰ ਉੱਤੇ ਬਿਨਾਂ ਫਿਲਟਰ ਕੀਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ। ਹੁਣ Musk ਨੇ ਜਨਤਕ ਤੌਰ ਉੱਤੇ ਕਿਹਾ ਹੈ ਕਿ ਉਸ ਦਾ ਮੰਨਣਾ ਹੈ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਅ ਦੇ ਵਿੱਚ ਫਸਣ ਵਾਲੀ ਹੈ। ਐਕਸ ਉਤੇ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ, ਜਿਹਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਅਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖਤਰੇ ਦੀ ਘਾਟ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ।
ਟੈਸਲਾ ਦੇ ਮਾਲਕ ਅਰਬਪਤੀ ਐਲਨ Musk ਦੁਨੀਆ ਨੂੰ ਭਵਿੱਖ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ, ਭਾਵੇਂ ਇਹ ਆਬਾਦੀ ਦੇ ਵਿੱਚ ਗਿਰਾਵਟ ਹੋਵੇ ਜਾਂ ਫਿਰ ਏ ਆਈ ਦੀ ਵਰਤੋਂ।
ਐਲਨ Musk ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ ਪੰਜ ਤੋਂ ਦਸ ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਜੰਗ ਛਿੜ ਸਕਦੀ ਹੈ। ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ। ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ Musk ਨੇ ਕਿਹਾ ਹੈ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਵਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ। ਟਰੰਪ ਪ੍ਰਸ਼ਾਸਨ ਦੇ ਨਾਲ ਕੰਮ ਕਰਨ ਵਾਲੇ Musk ਨੇ ਇਹ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਜਵਾਬ ਦੇ ਵਿੱਚ ਦਿੱਤੀ, ਜਿਸ ਨੇ ਦਾਅਵਾ ਕੀਤਾ ਹੈ ਕਿ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨੇ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਖਤਰਾ ਨਹੀਂ ਹੈ। ਜਵਾਬ ਦੇ ਵਿੱਚ Musk ਨੇ ਖੁੱਲ੍ਹ ਕੇ ਕਿਹਾ ਕਿ ਇਹ ਵੱਡੀ ਜੰਗ ਨੇੜੇ ਹੈ। ਹਾਲਾਂਕਿ ਐਲਨ Musk ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਦੇ ਵਿੱਚ ਨਹੀਂ ਦੱਸਿਆ, ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ। ਪਰ ਉਹਨਾਂ ਦੇ ਐਕਸ ਯੂਜ਼ਰ ਦੇ ਏ ਆਈ ਗ੍ਰੋਕ ਨੇ ਕਿਹਾ ਕਿ ਪਿਛਲੇ ਇੱਕ ਬਿਆਨ ਦੇ ਵਿੱਚ Musk ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਤੇ ਵਿਸ਼ਵ ਵਿਆਪੀ ਟਕਰਾਅ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਿਵਸਥਾ ਨੂੰ ਸੰਬੋਧਿਤ ਕੀਤਾ ਸੀ। ਤੇ Musk ਪਹਿਲਾਂ ਹੀ ਸੰਯੁਕਤ ਰਾਜ ਦੇ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ। ਗ੍ਰੋਕ ਨੇ ਕਿਹਾ ਕਿ ਐਲਨ Musk ਨੇ ਕੋਈ ਪੱਖ ਜਾਂ ਕਾਰਨ ਨਹੀਂ ਦੱਸਿਆ। ਗ੍ਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ Musk ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਧਰ ਉੱਤੇ ਪ੍ਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਵ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਘਰੇਲੂ ਯੁੱਧ ਦੀ ਚੇਤਾਵਨੀ ਦਿੱਤੀ ਹੈ। Musk ਦਾ ਕਹਿਣਾ ਹੈ ਕਿ ਪਰਮਾਣੂ ਰੋਕਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵੱਧ ਰਿਹਾ ਹੈ। ਹਾਲਾਂਕਿ Musk ਨੇ ਆਪਣੀ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ, ਪਰ ਮੰਨਿਆ ਜਾਂਦਾ ਹੈ ਕਿ ਉਹ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਦਰੂਨੀ ਸੰਕਟਾਂ ਦਾ ਹਵਾਲਾ ਦੇ ਰਹੇ ਸੀ।
ਐਲਨ Musk ਕਦੇ ਵੀ ਆਪਣੇ ਮਨ ਦੀ ਗੱਲ ਕਹਿਣ ਤੋਂ ਨਹੀਂ ਡਰਦਾ। ਜੀ ਹਾਂ, ਇਹ ਤਕਨੀਕੀ ਅਰਬਪਤੀ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉਰਫ ਟਵਿੱਟਰ ਉੱਤੇ ਬਿਨਾਂ ਫਿਲਟਰ ਕੀਤੇ ਟਿੱਪਣੀਆਂ ਕਰਦੇ ਦੇਖਿਆ ਜਾਂਦਾ ਹੈ। ਹੁਣ Musk ਨੇ ਜਨਤਕ ਤੌਰ ਉੱਤੇ ਕਿਹਾ ਹੈ ਕਿ ਉਸ ਦਾ ਮੰਨਣਾ ਹੈ ਕਿ ਦੁਨੀਆ ਜਲਦ ਹੀ ਇੱਕ ਗਲੋਬਲ ਟਕਰਾਵ ਦੇ ਵਿੱਚ ਫਸਣ ਵਾਲੀ ਹੈ। ਐਕਸ ਉੱਤੇ ਤਕਨੀਕੀ ਅਰਬਪਤੀ ਨੇ ਇੱਕ ਬ੍ਰਾਂਡ ਦਾ ਜਵਾਬ ਦਿੱਤਾ, ਜਿਹਦੇ ਵਿੱਚ ਗਲੋਬਲ ਸ਼ਾਸਨ ਦੇ ਪਰਮਾਣੂ ਰੋਕਥਾਮ ਦੇ ਪ੍ਰਭਾਵ ਬਾਰੇ ਚਰਚਾ ਕੀਤੀ ਗਈ ਸੀ ਤੇ ਹੰਟਰ ਐਸ਼ ਨਾਮ ਦੇ ਇੱਕ ਐਕਸ ਉਪਭੋਗਤਾ ਨੇ ਦਾਅਵਾ ਕੀਤਾ ਸੀ ਕਿ ਯੁੱਧ ਦੇ ਕਿਸੇ ਵੀ ਬਾਹਰੀ ਖਤਰੇ ਦੀ ਘਾਟ ਕਾਰਨ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਸਨ।
ਟੈਸਲਾ ਦੇ ਮਾਲਕ ਅਰਬਪਤੀ ਐਲਨ Musk ਦੁਨੀਆ ਨੂੰ ਭਵਿੱਖ ਬਾਰੇ ਲਗਾਤਾਰ ਚੇਤਾਵਨੀਆਂ ਦੇ ਰਹੇ ਨੇ, ਭਾਵੇਂ ਇਹ ਆਬਾਦੀ ਦੇ ਵਿੱਚ ਗਿਰਾਵਟ ਹੋਵੇ ਜਾਂ ਫਿਰ ਏ ਆਈ ਦੀ ਵਰਤੋਂ। ਐਲਨ Musk ਨੇ ਮਨੁੱਖਤਾ ਨੂੰ ਚੇਤਾਵਨੀ ਦਿੱਤੀ ਹੈ ਕਿ ਉਸਨੇ ਹੁਣ ਚੇਤਾਵਨੀ ਇਹ ਦਿੱਤੀ ਹੈ ਕਿ ਅਗਲੇ ਪੰਜ ਤੋਂ ਦਸ ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਜੰਗ ਛਿੜ ਸਕਦੀ ਹੈ। ਇਹ ਇੱਕ ਪਰਮਾਣੂ ਯੁੱਧ ਵੀ ਹੋ ਸਕਦਾ ਹੈ। ਐਕਸਾ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਐਲਨ Musk ਨੇ ਕਿਹਾ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਵਿਆਪੀ ਟਕਰਾਵ ਦੇ ਵਿੱਚ ਉਲਝ ਸਕਦੀ ਹੈ। ਟਰੰਪ ਪ੍ਰਸ਼ਾਸਨ ਦੇ ਨਾਲ ਕੰਮ ਕਰਨ ਵਾਲੇ Musk ਨੇ ਇਹ ਪੋਸਟ ਹੰਟਰ ਐਸ਼ ਨਾਮ ਦੇ ਇੱਕ ਉਪਭੋਗਤਾ ਦੁਆਰਾ ਇੱਕ ਪੋਸਟ ਦੇ ਜਵਾਬ ਦੇ ਵਿੱਚ ਦਿੱਤੀ, ਜਿਸ ਨੇ ਦਾਅਵਾ ਕੀਤਾ ਹੈ ਕਿ ਦੁਨੀਆ ਭਰ ਦੀਆਂ ਸਰਕਾਰਾਂ ਸ਼ਾਸਨ ਦੇ ਵਿੱਚ ਘੱਟ ਪ੍ਰਭਾਵਸ਼ਾਲੀ ਨੇ ਕਿਉਂਕਿ ਉਹਨਾਂ ਦੇ ਕੋਲ ਵਿਦੇਸ਼ੀ ਯੁੱਧ ਦਾ ਖਤਰਾ ਨਹੀਂ ਹੈ।
ਜਵਾਬ ਦੇ ਵਿੱਚ Musk ਨੇ ਖੁੱਲ੍ਹ ਕੇ ਕਿਹਾ ਕਿ ਇਹ ਵੱਡੀ ਜੰਗ ਨੇੜੇ ਹੈ। ਹਾਲਾਂਕਿ ਐਲਨ Musk ਨੇ ਆਪਣੀ ਸੰਭਾਵਨਾ ਬਾਰੇ ਵਿਸਥਾਰ ਦੇ ਵਿੱਚ ਨਹੀਂ ਦੱਸਿਆ, ਜਿਸ ਨਾਲ ਐਕਸ ਯੂਜ਼ਰਾਂ ਨੂੰ ਉਹਨਾਂ ਦੀਆਂ ਚਿੰਤਾਵਾਂ ਬਾਰੇ ਪਤਾ ਨਹੀਂ ਸੀ। ਪਰ ਉਹਨਾਂ ਦੇ ਐਕਸ ਯੂਜ਼ਰ ਦੇ ਏ ਆਈ ਗ੍ਰੋਕ ਨੇ ਕਿਹਾ ਕਿ ਪਿਛਲੇ ਇੱਕ ਬਿਆਨ ਦੇ ਵਿੱਚ Musk ਨੇ ਯੂਰਪ ਦੇ ਵਿੱਚ ਪ੍ਰਵਾਸ ਸੰਕਟ ਤੇ ਵਿਸ਼ਵ ਵਿਆਪੀ ਟਕਰਾਅ ਦੇ ਖਤਰੇ ਦਾ ਵੀ ਹਵਾਲਾ ਦਿੰਦੇ ਹੋਏ ਵਿਸ਼ਵ ਵਿਵਸਥਾ ਨੂੰ ਸੰਬੋਧਿਤ ਕੀਤਾ ਸੀ। ਤੇ Musk ਪਹਿਲਾਂ ਹੀ ਸੰਯੁਕਤ ਰਾਜ ਦੇ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਚੁੱਕੇ ਨੇ। ਗ੍ਰੋਕ ਨੇ ਕਿਹਾ ਕਿ ਐਲਨ Musk ਨੇ ਕੋਈ ਪੱਖ ਜਾਂ ਕਾਰਨ ਨਹੀਂ ਦੱਸਿਆ। ਗ੍ਰੋਕ ਨੇ ਰਿਪੋਰਟ ਦਿੱਤੀ ਹੈ ਕਿ ਐਲਨ Musk ਨੇ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਵੱਡੇ ਪੱਧਰ ਉੱਤੇ ਪ੍ਰਵਾਸ ਅਤੇ ਪਛਾਣ ਦੀ ਰਾਜਨੀਤੀ, ਤਾਈਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਦੇ ਵਿਚਕਾਰ ਜੰਗ ਅਤੇ ਯੂਕਰੇਨ ਦੇ ਵਿੱਚ ਚੱਲ ਰਹੇ ਟਕਰਾਅ ਦੇ ਤੀਜੇ ਵਿਸ਼ਵ ਯੁੱਧ ਦੇ ਵਿੱਚ ਬਦਲਣ ਦੇ ਕਾਰਨ ਘਰੇਲੂ ਯੁੱਧ ਦੀ ਚੇਤਾਵਨੀ ਦਿੱਤੀ ਹੈ। Musk ਦਾ ਕਹਿਣਾ ਹੈ ਕਿ ਪਰਮਾਣੂ ਰੋਕਥਾਮ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਵੱਧ ਰਿਹਾ ਹੈ। ਹਾਲਾਂਕਿ Musk ਨੇ ਆਪਣੀ ਅਸਲ ਪੋਸਟ ਵਿੱਚ ਕਿਸੇ ਤਣਾਅ ਜਾਂ ਟਕਰਾਅ ਦਾ ਨਾਮ ਨਹੀਂ ਲਿਆ, ਪਰ ਮੰਨਿਆ ਜਾਂਦਾ ਹੈ ਕਿ ਉਹ ਤਾਈਵਾਨ, ਯੂਕਰੇਨ ਅਤੇ ਯੂਰਪ ਦੇ ਵਿੱਚ ਅੰਦਰੂਨੀ ਸੰਕਟਾਂ ਦਾ ਹਵਾਲਾ ਦੇ ਰਹੇ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।